ਮਿੰਟੂ ਜੀ, ਆਪਾਂ ਗੱਲਬਾਤ ਨੂੰ ਅੱਗੇ ਵੱਲ ਨੂੰ ਤੁਰ ਗਏ ਜੀ। ਉਧਰੋਂ ਮਾੜੇ ਦਿਨਾਂ ਦੀ ਗੱਲ ਕਰੀਏ, ਵੈਸੇ ਚੰਗੇ ਦਿਨਾਂ ਦੀ ਤਾਂ ਬਹੁਤ ਚਰਚਾ ਹੁੰਦੀ ਹੈ ਕਿ ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਅੱਛੇ ਦਿਨ ਆਏਂਗੇ, ਅੱਛੇ ਦਿਨ ਆਏਂਗੇ।
अच्छे दिन ਆਏਂਗੇ, ਅੱਛੇ ਦਿਨ ਆਏਂਗੇ।
ਹੁਣ ਅੱਛੇ ਦਿਨ ਵਾਲਿਆਂ ਦੇ ਜਿਹੜੇ ਕਹਿੰਦੇ ਸੀ ਕਿ ਅੱਛੇ ਦਿਨ ਆਏਂਗੇ ਮਿੰਟੂ ਜੀ, ਹੁਣ ਉਹਨਾਂ ਦੇ ਮਾੜੇ ਦਿਨ ਚੱਲਦੇ ਪਏ ਇਸ ਵੇਲੇ। ਕਹਿੰਦੇ ਕਿ ਬਈ ਟੁੱਟ ਫੁੱਟ ਵੀ ਖਾਸੀ ਹੋਈ ਜਾਂਦੀ ਹੈ ਵੈਸੇ।
ਦੇਖੋ, ਪ੍ਰਧਾਨ ਮੰਤਰੀ ਨੇ ਅੱਜ NDA ਦਾ ਨੇਤਾ ਬਣਨ ਤੋਂ ਬਾਅਦ ਜਿਸ ਤਰ੍ਹਾਂ ਦਾ ਭਾਸ਼ਣ ਦਿੱਤਾ ਹੈ, ਉਹ ਉਸੇ ਟੁੱਟ ਭੱਜ ਨੂੰ ਨਾ ਮਤਲਬ ਕਿ ਇਕੱਠਿਆਂ ਕਰਕੇ ਵਿਖਾਉਣ ਦਾ ਯਤਨ ਕੀਤਾ ਹੈ ਕਿ ਨਾ ਕੱਲ ਕੋਈ ਤੁਹਾਡੇ ਬਾਈ ਵਰਗਾ ਸੀਗਾ ਤੇ ਨਾ ਭਲਕੇ ਕੋਈ ਤੁਹਾਡੇ ਬਾਈ ਵਰਗਾ ਹੋਣਾ।
ਜੀ।
ਆਪਾਂ ਹੀ ਆ, ਮਤਲਬ ਜਿੱਦਾਂ ਕਹਿੰਦੇ ਨਾ ਟੌਪ ਤੇ ਆਪਾਂ ਹੀ ਆ ਯਾਰ, ਕੋਈ ਨੇੜੇ ਨਹੀਂ ਆਏਗਾ। ਤਾਂ ਉਹ ਦਿਖਾਉਣ ਦਾ ਯਤਨ ਕੀਤਾ। ਇਹ ਆਪਾਂ ਵੀ ਵੇਖਿਆ ਕਿ ਪਹਿਲੀ ਵਾਰੀ ਹੋਏਗਾ ਕਿ ਤਿੰਨ ਥਾਈਂ ਪ੍ਰਧਾਨ ਮੰਤਰੀ ਇੱਕੋ ਦਿਨ ਦੀਂਹਦੇ ਆ ਤੇ ਉਹ ਫਤੂਹੀ ਹਰੇ ਰੰਗ ਦੀ ਆ ਇਕੱਲੀ। ਤੇ ਫਿਰ ਉਹਨਾਂ ਦੇ ਚਿਹਰੇ ਤੇ ਚਿੰਤਾਵਾਂ ਦੀਆਂ ਲਕੀਰਾਂ ਦੱਸਦੀਆਂ ਨੇ। ਗਾਣਾ ਵੀ ਸੀ ਨਾ ਮਾਣਕ ਦਾ, ਤੇਰੇ ਹੱਥਾਂ ਦੇ ਛੱਲੇ ਪਏ ਆ ਦੱਸਦੇ ਨਹੀਂ ਯਾਰ ਰਹਿ ਗਏ ਨੇ ਇਕੱਲੇ। ਤਾਂ ਗੱਲ ਇਹ ਆ ਕਿ ਉਹ ਜੈਕਟ ਜਿਹੜੀ ਉਹਦੀ ਬੜੀ ਚਰਚਾ ਹੋ ਰਹੀ ਸੀ ਕੱਲ ਟਵਿੱਟਰ ਤੇ ਜਾਂ ਹੋਰ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਕਿ ਦੇਖੋ ਇਹ ਪਹਿਲਾ ਮੌਕਾ ਹੈ ਕਿ ਇੰਨੀ ਭੱਜ ਦੌੜ ਦੇ ਵਿੱਚ ਵਿਅਸਤਤਾ ਹੈ ਇਹਨਾਂ ਦੀ, ਰੁਝੇਵਾਂ ਹੈ ਕਿ ਇਹ ਇੱਕੋ ਜੈਕਟ 'ਚ ਤਿੰਨ ਥਾਈਂ ਨਜ਼ਰ ਆ ਰਹੇ ਨੇ। ਤਾਂ ਪ੍ਰਧਾਨ ਮੰਤਰੀ ਠੀਕ ਆ, ਤਰੋ ਤਾਜ਼ਗੀ ਦਾ ਅਹਿਸਾਸ ਕਰਵਾ ਰਹੇ ਸਨ, ਆਪਣਾ ਵਿਜ਼ਨ ਦੱਸ ਰਹੇ ਸਨ, ਪਰ ਮੈਨੂੰ ਲੱਗਿਆ ਕਿ ਪ੍ਰਧਾਨ ਮੰਤਰੀ ਜੋ ਅੰਦਰੂਨੀ ਮਾਯੂਸੀ ਹੈ, ਅੰਦਰੂਨੀ ਨਿਰਾਸ਼ਤਾ ਹੈ, ਜਾਂ ਕਹਿ ਲਓ ਕਿ ਜਿਹੜੇ ਵੱਡੇ ਵੱਡੇ ਦਾਅਵੇ ਆ ਉਹਨਾਂ ਦਾਅਵਿਆਂ ਦੇ ਉਲਟ ਜਾਣ ਦਾ ਜਿਹੜਾ ਮਲਾਲ ਹੈ ਉਹ ਝਲਕਦਾ ਹੈ, ਜਿੰਨਾ ਮਰਜ਼ੀ ਲੁਕਾਉਣ। ਗੱਲ ਇਹ ਆ ਕਿ ਹੁਣ ਜਿੱਥੋਂ ਤੱਕ ਮਸਲਾ ਹੈ ਕਿ ਟੁੱਟ ਭੱਜ ਜਾਂ ਤਰੇੜਾਂ, ਮਹਾਰਾਸ਼ਟਰ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਸਰ। ਮਹਾਰਾਸ਼ਟਰ ਦੇ ਵਿੱਚ ਇੰਨਾ ਕੁਝ ਚੱਲ ਰਿਹਾ ਕਿ ਦੇਵੇਂਦਰ ਫੜਨਵੀਸ ਅਸਤੀਫੇ ਦੀ ਪੇਸ਼ਕਸ਼ ਕਰ ਰਹੇ ਆ, ਇੱਥੋਂ ਤੱਕ ਕਿ ਇਲਜ਼ਾਮਾਤ ਲੱਗ ਰਹੇ ਆ ਕਿ ਉਹਨੇ ਹਰਵਾ ਦਿੱਤਾ, ਉਹਨੇ ਹਰਵਾ ਦਿੱਤਾ। ਕੁਛ ਇਹ ਵੀ ਖਬਰਾਂ ਨੇ ਕਿ ਜਿਹੜਾ ਸ਼ਿੰਦੇ ਗਰੁੱਪ ਹੈ ਉਹਦੇ ਕੁਝ ਬੰਦੇ ਉद्धਵ ਠਾਕਰੇ ਦੇ ਸੰਪਰਕ 'ਚ, ਬਹੁਤ ਕੁਝ ਉੱਥੇ ਹੋ ਰਿਹਾ। ਸਭ ਤੋਂ ਵੱਡੀ ਗੱਲ, ਇੱਕ ਦਿਨ ਮੈਂ ਤੁਹਾਨੂੰ ਬੰਗਾਲ ਦੀ ਗੱਲ ਦੱਸੀ ਸੀਗੀ, ਮੈਂ ਇਹ ਕਿਹਾ ਸੀਗਾ ਕਿ 18 ਜੇ ਲੈ ਆਉਣ ਤਾਂ ਬਹੁਤ ਵੱਡੀ ਗੱਲ ਹੈ। ਉਹਦਾ ਇੱਕ ਕਾਰਨ ਸੀ ਕਿ ਉੱਥੇ ਭਾਜਪਾ ਦੀ ਜੜ ਮਜ਼ਬੂਤ ਕੀਤੀ ਸੀ ਦਲੀਪ ਘੋਸ਼ ਨੇ।
ਜੀ।
ਦਲੀਪ ਘੋਸ਼ ਨੇ ਬੜਾ ਸੰਘਰਸ਼ ਕੀਤਾ। ਦਲੀਪ ਘੋਸ਼ ਨੂੰ ਪਿੱਛੇ ਕਰਕੇ ਇਹਨਾਂ ਨੇ ਲਿਆਂਦਾ ਸੀ ਸੁਵੇਂਦੂ ਅਧਿਕਾਰੀ। ਹੁਣ ਦਲੀਪ ਘੋਸ਼ ਨੇ ਕਿਹਾ ਕਿ ਤੁਸੀਂ ਮੇਰੀ ਟਿਕਟ ਬਦਲਾ ਕੇ ਇਹਦੇ ਆਖੇ ਮੈਨੂੰ ਹਰਾਇਆ, ਮੇਦਨੀਪੁਰ ਤੋਂ ਸ਼ਾਇਦ ਵਰਧਮਾਨ ਚ ਭੇਜ ਦਿੱਤਾ ਗਿਆ। ਫਿਰ ਤਪਸ ਰਾਏ ਦਾ ਜ਼ਿਕਰ ਕੀਤਾ ਉਸਨੇ। ਫਿਰ ਇੱਕ ਹੋਰ ਇਹਨਾਂ ਦਾ ਮੈਂਬਰ ਪਾਰਲੀਮੈਂਟ ਜਿੱਤ ਵੀ ਗਿਆ, ਸੁਮਿਤਰ ਖਾਨ ਸ਼ਾਇਦ ਉਹਦਾ ਨਾਮ ਹੈ, ਤਾਂ ਉਹਨੇ ਵੀ ਇਹੀ ਚੀਜ਼ਾਂ ਕਹੀਆਂ ਨੇ।
ਮਤਲਬ ਕਿ ਜੋ ਉੱਥੇ ਬੰਗਾਲ ਦੇ ਵਿੱਚ ਹੋਇਆ, ਉਹਦਾ ਇਲਜ਼ਾਮ ਜੋ Amit Shah ਦੀ ਹਿਕਮਤ ਅਮਲੀ ਰਹੀ ਆ, ਰਣਨੀਤੀ ਰਹੀ ਆ, ਉਹਦੇ ਤੇ ਕਿਤੇ ਨਾ ਕਿਤੇ ਸਿੱਧੇ ਅਸਿੱਧੇ ਲੱਗ ਰਹੇ ਆ। ਯੂਪੀ ਦੇ ਵਿੱਚ ਤਾਂ ਭਿਆਨਕ ਇਸ ਵੇਲੇ ਭੇੜ ਚੱਲਦਾ ਪਿਆ, ਕਿਉਂਕਿ ਯੋਗੀ ਨੂੰ ਨਿਬੇੜਨ ਲਈ, ਯੋਗੀ ਨੂੰ ਪਾਸੇ ਕਰਨ ਲਈ, ਜਾਂ Amit Shah ਵਰਸਸ ਯੋਗੀ, ਉਹ ਸਾਰੀਆਂ ਗੱਲਾਂ ਜਿਹੜੀਆਂ ਉੱਥੇ ਦੇ ਲੋਕਾਂ ਨੂੰ ਪਤਾ ਹੈ। ਯੋਗੀ ਖੇਮਾ ਜਿਹੜਾ ਉਹ ਬਹੁਤ ਗੁੱਸੇ ਦੇ ਵਿੱਚ ਹੈ ਕਿ ਇਲਜ਼ਾਮ ਤੁਸੀਂ ਯੋਗੀ ਦੇ ਸਿਰ ਤੇ ਲਾ ਰਹੇ ਹੋ ਕਿ ਬਾਬਾ ਨੇ ਹਰਾ ਦਿੱਤਾ, ਬਾਬਾ ਨੇ ਹਰਾ ਦਿੱਤਾ, ਇਹ ਹੈ ਉਹ ਹੈ।
ਜੀ
ਤੇ ਦੂਜੇ ਪਾਸੇ ਇਹ ਕਿਹਾ ਜਾ ਰਿਹਾ ਕਿ ਓਮ ਪ੍ਰਕਾਸ਼ ਰਾਜਭਰ, ਦਾਰਾ ਸਿੰਘ ਚੌਹਾਨ, ਇਹਨਾਂ ਦੇ ਨਾਲ ਸਮਝੌਤੇ ਕਿਸ ਨੇ ਕੀਤੇ, ਫੈਸਲੇ ਟਿਕਟਾਂ ਦੀ ਵੰਡ ਨੂੰ ਲੈ ਕੇ ਕਿਸ ਨੇ ਕੀਤੇ, ਉਹ ਤਾਂ ਸਾਰਾ ਕੁਝ Amit Shah ਦੇ ਹੱਥ ਸੀ। ਗੁਜਰਾਤੀਆਂ ਨੂੰ ਠੇਕੇ ਕਿਸ ਨੇ ਦਿੱਤੇ, ਉਹ ਤੇ ਗੁਜਰਾਤੀਆਂ ਦੇ ਹੀ ਹੱਥ ਸੀ। ਯਾਨੀ ਇੱਕ ਭੇੜ ਜਿਹੜਾ ਯੂਪੀ 'ਚ ਵੀ ਚੱਲ ਰਿਹਾ ਹੈ। ਤੇ ਆਰਐਸਐਸ ਦੀ ਕਸ਼ਮਕਸ਼ ਠੀਕ ਹੈ, ਅੱਜ ਖੁੱਲ੍ਹ ਕੇ ਬਾਹਰ ਨਹੀਂ ਹੈ, ਪਰ ਜਿਸ ਤਰ੍ਹਾਂ Nitin Gadkari ਦਿੱਲੀ ਆਏ ਆ, ਜਿਸ ਤਰ੍ਹਾਂ ਬੈਠਕ ਹੋਈ ਆ, ਸਰਟੀਫਿਕੇਟ ਲੈਣ ਨਹੀਂ ਗਏ ਉਹ ਇੱਕ ਦੋ ਦਿਨ, ਉਹ ਸਿੱਧਾ ਦਿੱਲੀ ਆ ਗਏ ਸਨ, ਕਿ ਉਹ ਸਾਰਾ ਕੁਝ ਅੰਦਰ ਖਾਤੇ ਚੱਲਦਾ ਪਿਆ ਕਿ ਕਿਸ ਤਰ੍ਹਾਂ ਇਹਨੂੰ ਕਾਬੂ ਪਾਇਆ ਜਾਵੇ। ਕਿਉਂਕਿ ਆਰਐਸਐਸ ਵੀ ਇਹ ਗੱਲ ਸਮਝਦੀ ਹੈ ਨਾ ਕਿ ਭਾਰਤੀ ਜਨਤਾ ਪਾਰਟੀ ਜੇ ਸੱਤਾ 'ਚ ਰਹਿੰਦੀ ਹੈ ਤਾਂ ਭਲਾਈ ਸਭ ਦੀ ਹੈ, ਨਹੀਂ ਤਾਂ ਮਾਂਜੇ ਜਾਵਾਂਗੇ। ਪਰ ਉਹ ਚੀਜ਼ਾਂ ਜਿਵੇਂ ਤੁਸੀਂ ਇਸ਼ਾਰਾ ਕੀਤਾ ਤਾਂ ਉਹ ਹੈਗੀਆਂ ਨੇ, ਕੁਝ ਚੀਜ਼ਾਂ ਕਹਿ ਲਓ ਕਿ ਬਈ ਪ੍ਰਤੱਖ ਨੇ, ਕੁਝ ਅਪ੍ਰਤੱਖ ਨੇ। ਤਾਂ ਇਹ ਸਾਫ਼ ਹੁੰਦਾ ਕਿ ਜਦੋਂ ਤੁਸੀਂ ਹਾਰਦੇ ਹੋ ਤਾਂ ਬਹੁਤ ਸਾਰੀਆਂ ਕਮਜ਼ੋਰੀਆਂ ਜਿਹੜੀਆਂ ਤੁਹਾਡੀਆਂ ਪ੍ਰਗਟ ਹੋ ਜਾਂਦੀਆਂ ਨੇ, ਜਨਤਕ ਹੋ ਜਾਂਦੀਆਂ ਨੇ, ਸਾਹਮਣੇ ਆ ਜਾਂਦੀਆਂ। ਤੇ ਜਦੋਂ ਤੁਸੀਂ ਜਿੱਤਦੇ ਹੋ ਉਦੋਂ ਬਹੁਤ ਸਾਰੇ ਔਗਣ ਵੀ ਤੁਹਾਡੇ ਜਿਹੜੇ ਉਹ ਛਿਪ ਜਾਂਦੇ ਆ। ਹਾਰ ਜਿੱਤ 'ਚ ਇਹੀ ਫਰਕ ਹੈ ਜ਼ਰੂਰ, ਜੇ ਆਪਾਂ ਦੇਖੀਏ ਮੂਲ ਤੌਰ ਤੇ।
ਜੀ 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 ਇਹਨੂੰ ਲੈ ਕੇ ਕਮੈਂਟ ਵੀ ਆਉਂਦੇ ਪਏ ਆ ਮਿੰਟੂ ਜੀ। ਤਾਂ ਉੱਪਰਲੇ ਪਾਸੇ ਤੋਂ ਇੱਕ ਵੀਰ ਦਾ ਕਮੈਂਟ ਸੀਗਾ ਜੀ, ਜੱਟ ਔਨ ਫਾਇਰ, ਕਹਿੰਦੇ ਕਿ ਇਹਨਾਂ ਹਾਲਾਤਾਂ ਦੇ ਵਿੱਚ Modi ਸਾਹਿਬ ਜ਼ਿਆਦਾ ਦੇਰ ਤੱਕ ਪੀਐਮ ਨਹੀਂ ਰਹਿਣਗੇ ਜੀ। ਤਾਂ ਨਾਲ ਹੀ ਇਹਦੇ ਤਿਵਾਰੀ ਸਾਹਿਬ ਆ, ਤਿਵਾਰੀ ਸਾਹਿਬ ਦਾ ਕਮੈਂਟ ਜਿਹੜਾ ਸੀਗਾ ਜੀ ਉੱਪਰਲੇ ਪਾਸੇ ਨਿਕਲ ਗਿਆ ਸੀਗਾ, ਮੈਂ ਉਹਦੀ ਵੀ ਕਮੈਂਟ ਕਰ ਲੈਣਾ।
ਜੀ। ਇੱਕ ਖਬਰ ਹੋਰ ਕੋਈ ਇੱਥੇ ਦੇ ਰਹੇ ਨੇ ਕਿ ਹਰਸਿਮਰਤ ਕੌਰ ਬਾਦਲ ਨੇ Modi ਦਾ ਸਮਰਥਨ ਕਰਤਾ ਹੈ ਜੀ। ਤੇ ਮੈਂ ਤੇ ਤੁਹਾਨੂੰ ਦੱਸ ਕੇ ਹਟਿਆ, ਬਾਕੀ ਮੈਂ ਪੁਸ਼ਟੀ ਨਹੀਂ ਕਰ ਸਕਦਾ, ਪਰ ਇਸ ਤਰ੍ਹਾਂ ਦੇ ਸੰਕੇਤ ਮੈਨੂੰ ਨਹੀਂ ਪਤਾ ਜੀ।
ਜੀ, ਪਰ ਹਾਂ, ਮਲੂਕ ਜੀ ਕਹਿੰਦੇ ਨਹੀਂ ਕੀਤਾ, ਪਤਾ ਨਹੀਂ ਆਪਾਂ ਨੂੰ। ਹਾਂਜੀ ਹਾਂਜੀ
ਤਾਂ ਗੱਲ ਇਹ ਆ ਕਿ ਸੰਕੇਤ ਤੇ ਕੱਲ ਮਿਲ ਗਏ ਸਨ, ਗੁਜਰਾਲ ਸਾਹਿਬ ਦੇ ਬਿਆਨ ਤੋਂ ਸੰਕੇਤ ਤਾਂ ਮਿਲ ਗਏ ਸਨ।
ਜੀ
ਬਾਕੀ ਹੁਣ ਦੇਖੋ ਕੌਣ ਪਹਿਲ ਕਰਦਾ ਤੇ ਕੌਣ ਫਿਰ ਉਸ ਕੀਤੀ ਹੋਈ ਪਹਿਲ ਨੂੰ ਅੱਗੋਂ ਭਰਦਾ।
ਜੀ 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 ਬਲਵੀਰ ਜੀ ਇਹ ਕਹਿੰਦੇ ਜੀ ਯੋਗੀ ਨੂੰ ਹੁਣ ਨਹੀਂ ਹਟਾ ਸਕਦੇ ਜੀ ਇਸ ਹਾਲਾਤ ਦੇ ਵਿੱਚ, ਕਹਿੰਦੇ ਕਿ ਬਾਈ ਤਾਂ ਹਾਂ
ਹਾਂਜੀ, ਹੁਣ ਮੁਸ਼ਕਲ ਹੈ। ਤਾਂ ਮੈਨੂੰ ਲੱਗਦਾ ਕਿ ਉੱਥੇ ਯੂਪੀ ਦੇ ਵਿੱਚ ਹਾਲਾਤ ਹੋਰ ਵੀ ਖਸਤਾ ਹੋਣਗੇ, ਇਹਨਾਂ ਦੇ ਹਾਲਾਤ ਠੀਕ ਨਹੀਂ ਹੋਣਗੇ।
ਜੀ
ਤੇ ਜੇ ਯੋਗੀ ਨੂੰ ਹਟਾ ਦਿੰਦੇ ਆ ਮੇਰਾ ਮੰਨਣਾ ਕਿ ਸਮਾਜਵਾਦੀ ਪਾਰਟੀ ਦੇ ਘਰੇ ਬੈਠੇ ਬਟੇਰਾ ਥੱਲੇ ਆ ਜਾਣਾ। ਕਿਉਂ? ਚਾਹੇ ਉਹ ਠਾਕੁਰ ਹੋਣ ਜਾਂ ਹੋਰ ਸਵਰਨ, ਇਹਨਾਂ ਦਾ ਵੋਟ ਸਮਾਜਵਾਦੀ ਪਾਰਟੀ ਨੂੰ ਚਲਾ ਜਾਏਗਾ, ਭਾਜਪਾ ਨਾਲ ਨਹੀਂ ਰਹੇਗਾ। ਜਿਹੜਾ ਕੋਰ ਵੋਟ ਹੈ ਭਾਜਪਾ ਦਾ, ਠਾਕੁਰ ਪਹਿਲਾਂ ਹੀ ਨਿਰਾਸ਼ ਨੇ, ਨਾਰਾਜ਼ ਨੇ, ਉਹ ਯੋਗੀ ਹੈ ਹੀ ਠਾਕੁਰ ਹੈ ਨਾ।
ਮਤਲਬ ਉਹ ਖਿਲਰ ਜਾਊਗਾ ਵੋਟ ਇਹਨਾਂ ਦਾ।
ਤਾਂ ਮੇਰੇ ਖਿਆਲ ਦੇ ਨਾਲ ਜੇ ਘੱਟੋ ਘੱਟ ਆਪਾਂ ਦੇਖੀਏ ਤਾਂ 5-7% ਦਾ ਫਾਇਦਾ ਅਖਿਲੇਸ਼ ਨੂੰ ਘਰ ਬੈਠੇ ਨੂੰ ਹੋ ਜਾਊਗਾ ਵੋਟ ਦਾ, ਜੇਕਰ ਯੋਗੀ ਨੂੰ ਹਟਾਇਆ ਇਹਨਾਂ ਨੇ।
ਜੀ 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 ਇਧਰੋਂ ਤਿਵਾਰੀ ਜੀ ਇਹ ਕਹਿੰਦੇ ਕਿ ਬਾਡੀ ਲੈਂਗੁਏਜ ਦੱਸਦੀ ਸੀ, ਕਹਿੰਦੇ ਕਿ ਪੀਐਮ ਸਾਹਿਬ ਦੀ ਕਿ ਆਪਣਾ ਪੱਲੇ ਕੱਖ ਨਹੀਂ ਗਾ ਜੀ, ਝੂਠ ਚੱਲਿਆ ਨਹੀਂ ਹੈਗਾ ਜੀ, ਕਹਿੰਦੇ ਕਿ ਬਾਈ।
ਦੇਖੋ, ਝੂਠ ਅੱਜ ਇੱਕ ਹੋਰ ਵੀ ਬੋਲਿਆ ਪ੍ਰਧਾਨ ਮੰਤਰੀ ਸਾਹਿਬ ਨੇ, ਔਰ ਝੂਠ ਉਹ ਐਸੇ ਸ਼ਾਨਦਾਰ ਤਰੀਕੇ ਨਾਲ ਮਤਲਬ ਕਿ ਬੋਲਦੇ ਆ ਕਿ ਜਿਵੇਂ ਗ੍ਰੈਮੀ ਨਹੀਂ ਮਿਲਦਾ, ਜੇ ਮੇਰੇ ਵੱਸ ਹੋਵੇ ਤੇ ਮੈਂ ਉਹਨਾਂ ਦੇ ਝੂਠ ਨੂੰ ਗ੍ਰੈਮੀ ਅਵਾਰਡ ਵੀ ਦੇ ਸਕਦਾ। ਅੱਜ ਕੀ ਕਿਹਾ ਉਹਨਾਂ ਨੇ? ਕਹਿੰਦੇ ਜੀ ਕਾਂਗਰਸ ਨੇ ਲੋਕਾਂ ਨੂੰ ਕਿਹਾ ਸੀਗਾ ਕਿ 1-1 ਲੱਖ ਰੁਪਈਆ ਦੇਵਾਂਗੇ, ਲੋਕ 1-1 ਲੱਖ ਰੁਪਈਆ ਲੈਣ ਵਾਸਤੇ ਇਹਨਾਂ ਦੇ ਦਫ਼ਤਰਾਂ ਦੇ ਅੱਗੇ ਖਲੋਤੇ ਨੇ, ਇਹ ਡਾਂਗਾ ਮਾਰ ਰਹੇ ਨੇ। ਅਰੇ ਭਾਈ, ਉਹਨਾਂ ਨੇ ਸਰਕਾਰ ਬਣਨ ਤੇ ਕਿਹਾ ਸੀਗਾ, ਤੇ ਤੁਸੀਂ ਤਾਂ ਉਹ ਜਿਹੜਾ ਲੱਖਾਂ ਵਾਲਾ ਵਾਅਦਾ ਕੀਤਾ ਸੀਗਾ, 5 ਲੱਖ ਕੇ 15 ਲੱਖ ਵਾਲਾ, ਤੁਸੀਂ ਤਾਂ ਜਿੱਤਣ ਤੋਂ ਬਾਅਦ ਵੀ ਉਸ ਨੂੰ ਜੁਮਲਾ ਕਰਾਰ ਦੇ ਦਿੱਤਾ।
ਹਾਂ, ਜਿੱਤਣ ਤੋਂ ਬਾਅਦ ਸਰਕਾਰ 15 ਲੱਖ, ਹਾਂਜੀ
ਦੇਖੋ ਕਿੱਥੇ ਲਾਈਨਾਂ ਲੱਗੀਆਂ ਜਾ ਕੇ ਕਾਂਗਰਸ ਦੇ ਦਫ਼ਤਰ 'ਚ ਕਿ ਲੱਖ ਰੁਪਈਆ ਸਾਡਾ ਦਿਓ, ਕਿੱਥੇ ਡੰਡੇ ਵੱਜ ਰਹੇ ਆ।
ਜੀ।
ਯਾਨੀ ਪ੍ਰਧਾਨ ਮੰਤਰੀ ਹਾਲੇ ਤੀਸਰੀ ਵਾਰ ਸਹੁੰ ਚੁੱਕਣ ਜਾ ਰਿਹਾ, ਪਰ ਝੂਠਾਂ ਦਾ ਪੁਲੰਦਾ ਉਸਨੇ ਪਹਿਲਾਂ ਹੀ ਖੋਲ ਦਿੱਤਾ।
ਮੈਨੂੰ ਲੱਗਦਾ ਉਹ ਇਲੈਕਸ਼ਨ ਮੋਡ 'ਚ ਹੀ ਚੱਲ ਰਹੇ ਫਿਲਹਾਲ ਤਾਂ, ਹੋ ਸਕਦਾ।
ਉਹ ਇਲੈਕਸ਼ਨ ਮੋਡ 'ਚ ਹੀ ਰਹਿੰਦੇ ਨੇ।
ਜੀ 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 ਇਧਰੋਂ ਪਰਮਜੀਤ ਜੀ ਹੈ ਮਿੰਟੂ ਜੀ, ਇਹ ਕਹਿੰਦੇ ਕਿ ਜੀ ਅਡਵਾਨੀ ਨੂੰ ਵਿਦਾਇਗੀ ਦਿੱਤੀ ਸੀ, ਉਸ ਵੇਲੇ ਉਹਨਾਂ ਨੇ ਵੀ ਇਸੇ ਰੰਗ ਦੀ ਜੈਕਟ ਪਾਈ ਸੀ। ਓ ਹੋ ਹੋ, ਜਾਣਕਾਰੀ ਦੇਖੋ ਕਿੱਥੇ।
ਓਏ ਹੋਏ ਹੋਏ। ਅੱਛਾ, ਕਮਾਲ ਦੀ ਗੱਲ ਹੈ ਕਿ ਅੱਜ ਅਡਵਾਨੀ ਜੀ ਦੇ ਘਰੇ ਵੀ ਪਹੁੰਚ ਗਏ ਨੇ Modi ਸਾਹਿਬ।
ਜੀ।
ਮੈਨੂੰ ਲੱਗਦਾ ਕਹਿੰਦੇ ਹੋਣੇ ਕਿ ਮਾਰਗਦਰਸ਼ਨ ਮੰਡਲ ਵਾਲਾ ਸਰਟੀਫਿਕੇਟ ਕੈਂਸਲ ਨਾ ਕਰੀਏ ਤੁਹਾਡਾ, ਨਹੀਂ ਤਾਂ ਮੈਨੂੰ ਮਾਰਗਦਰਸ਼ਨ ਮੰਡਲ 'ਚ ਜਾਣਾ ਪੈਣਾ ਜੇ ਆਹ ਹਿਸਾਬ ਕਿਤਾਬ ਰਿਹਾ ਤਾਂ। ਯਾਨੀ ਅੱਜ ਅਡਵਾਨੀ ਦਾ ਚੇਤਾ ਵੀ ਆ ਗਿਆ Modi ਸਾਹਿਬ ਨੂੰ, ਉਹ ਜਾ ਕੇ ਮਿਲ ਰਹੇ ਨੇ। ਮੈਨੂੰ ਲੱਗਦਾ ਕਿ ਹੋ ਸਕਦਾ ਜੋਸ਼ੀ, ਵਸੁੰਧਰਾ ਰਾਜੇ ਸਿੰਧੀਆ, ਖੱਟਰ, ਇਹਨਾਂ ਸਾਰਿਆਂ ਨੂੰ ਵੀ ਜਾ ਕੇ ਇੱਕ ਵਾਰੀ ਮਿਲਣ, ਜਿਨ੍ਹਾਂ ਜਿਨ੍ਹਾਂ ਨੂੰ ਅੱਜ ਤੱਕ ਨੁਕਰੇ ਲਾਇਆ। ਖਾਸ ਤੌਰ ਤੇ ਜੇ ਦੇਖੀਏ ਤੇ ਇਹਨਾਂ ਦੇ ਜਿਹੜੇ ਜਿਗਰੀ ਯਾਰ ਸੀ, ਜਿਨ੍ਹਾਂ ਨੇ ਕੰਮ ਕੀਤਾ, ਪ੍ਰਵੀਨ ਤੋਗੜੀਆ ਵਰਗੇ, ਹੋ ਸਕਦਾ ਹੁਣ ਉਹਨਾਂ ਨਾਲ ਵੀ ਮੁਲਾਕਾਤਾਂ ਦਾ ਦੌਰ ਸ਼ੁਰੂ ਹੋ ਜਾਵੇ।
ਆਓ ਮੋਹਨ ਪਿਆਰੇ, ਆਓ ਮੋਹਨ ਪਿਆਰੇ, ਇੱਧਰ ਚਲੋ।
<laughs> ਜੀ ਜੀ ਜੀ।
ਬਿਲਕੁਲ ਬਿਲਕੁਲ, ਚਾਹ ਕੌਫੀ ਪੀਉਣਗੇ ਜੀ।